ਪਿਛਲੇ ਦਿਨਾਂ ਦੇ ਵਿੱਚ ਨਾ ਇੱਕ ਵਿਵਾਦ ਜਿਹਾ ਪਿਆ ਕਿ ਭਾਈ ਸਰਕਾਰੀ ਬੱਸਾਂ ਰੈਲੀਆਂ 'ਤੇ ਲੈ ਜਾਂਦੇ ਨੇ ਅਤੇ ਹੁਣ ਜਿਹੜੀ ਯੂਨੀਅਨ ਹੈ ਪੀ ਆਰ ਟੀ ਸੀ ਵਾਲਿਆਂ ਦੀ, ਪਨ ਬੱਸ ਵਾਲੇ ਜੀ, ਇਹ ਕਹਿੰਦੇ ਕਿ ਹਮ ਨਹੀਂ ਜਾਏਂਗੇ, ਸਰਕਾਰੀ ਰੈਲੀਆਂ 'ਤੇ ਨਹੀਂ ਜਾਂਦੇ।
ਪੱਚੀ ਗਿਆਰਾਂ ਪੱਚੀ ਗਿਆਰਾਂ। ਇੱਕ ਟਰੈਕਟਰ ਹੁੰਦਾ ਸੀ ਜੀਟਰ ਪੱਚੀ ਗਿਆਰਾਂ, ਸਾਡਾ ਦੋਸਤ ਹੈ ਬਚਪਨ ਦਾ, ਤੇ ਉਹਨਾਂ ਦੇ ਕੋਲ ਹੁੰਦਾ ਸੀਗਾ ਉਹ ਜੀਟਰ ਪੱਚੀ ਗਿਆਰਾਂ।
ਹੂੰ।
ਉਹ ਸੈਲਫ ਸੁਲਫ ਉਦੋਂ ਘੱਟ ਹੀ ਹੁੰਦੇ ਸੀ ਟਰੈਕਟਰਾਂ ਦੇ, ਉਹਨੂੰ ਪੁਲੀ ਪਾਉਂਦੇ ਹੁੰਦੇ ਸੀ ਅਸੀਂ, ਉਹਨੂੰ ਸਟਾਰਟ ਕਰਨੇ ਰੱਸਾ ਪਾ ਕੇ ਉਹਨੂੰ ਖਿੱਚਣਾ, ਕਰ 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 ਕਰ, ਉਹ ਇਦਾਂ ਜੇ ਕਰਦਾ ਹੁੰਦਾ ਸੀਗਾ।
ਪੁਲੀ ਰਸਤਾ ਪਾ ਕੇ। ਹੂੰ ਫਿਰ ਪੈਂਤੀ ਗਿਆਰਾਂ, ਫਿਰ ਉਣਾਹਠ ਗਿਆਰਾਂ ਤੱਕ ਉਹ ਬਾਅਦ ਚ ਨਾ ਆਏ।
ਤੇ ਆ ਉਹ ਬਾਅਦ ਚ ਆਏ ਆ। ਤਾਂ ਮੈਨੂੰ ਯਾਦ ਹੈ ਕਿ ਉਹਨਾਂ ਦਾ ਇੱਕ ਬਹੁਤ ਸੋਹਣਾ ਕੁੱਤਾ ਹੁੰਦਾ ਸੀਗਾ।
ਹੂੰ।
ਉਹਨਾਂ ਨੇ ਜਦੋਂ ਟਰੈਕਟਰ ਤੋਰਨਾ ਖੇਤ ਨੂੰ ਤਾਂ ਉਹਨੇ ਵਾਈਟ ਰੰਗ ਦਾ ਹੁੰਦਾ ਸੀਗਾ। ਹੁਣ ਜੇ ਮੇਰੇ ਪਿੰਡ ਦਿਆਂ ਨੇ, ਮੇਰੇ ਦੋਸਤਾਂ ਨੇ ਸੁਣਿਆ ਤਾਂ ਉਹ ਸਾਰਾ ਦ੍ਰਿਸ਼ ਉਹਨਾਂ ਨੂੰ ਯਾਦ ਹੋ ਜਾਣਾ।
ਜੀ।
ਤਾਂ ਦੋਨੇ ਭਰਾ ਜਦੋਂ ਉਹਨਾਂ ਦਾ ਫਾਦਰ ਜਾਂ ਦਿਹਾੜੀਏ ਬੈਠਦੇ ਨਰਮਾ ਗੋਡਣ ਨਿਕਲਦੇ, ਤਾਂ ਉਹਨੇ ਛਾਲ ਮਾਰ ਕੇ ਨਾ ਉਹ ਜਿਹੜਾ ਜਿੱਥੇ ਕਲੱਚ ਜਿਹਾ ਹੁੰਦਾ ਉਹਦਾ ਐਂ ਦੱਬਣ ਵਾਲਾ, ਉਹਦੇ ਉਹ ਜਿਹੜਾ ਫੁੱਟਰੈਸ ਜਿਹਾ ਹੁੰਦਾ ਉਹਦੇ ਤੇ ਜਾ ਕੇ ਬਹਿ ਜਾਣਾ।
ਹੂੰ। ਜੀ।
ਤੋ ਕਮਾਲ ਦਾ ਦ੍ਰਿਸ਼ ਹੁੰਦਾ ਸੀਗਾ। ਤੇ ਉਹ ਬਸ ਕਰ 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 ਕਰਦਾ ਤੁਰਿਆ ਜਾਂਦਾ ਸੀ ਹੌਲੀ ਹੌਲੀ। ਹੁਣ ਤੇ ਟਰੈਕਟਰ ਵੀ ਟੈਂਕਾਂ ਅੱਗੇ ਆ ਗਏ ਨੇ ਕਾਰੋਬਾਰੀ।
ਹੂੰ ਬਿਲਕੁਲ ਜੀ, ਸੈਲਫ ਸੁਲਫ ਵਾਲਾ ਕੰਮ ਹੋ ਗਿਆ ਹੁਣ ਤੇ ਬੜਾ ਕੁਝ ਹੋ ਗਿਆ।
ਹਾਂਜੀ ਹਾਂਜੀ,
ਖੈਰ ਮਿੰਟੂ ਜੀ, ਮੈਂ ਤੇ ਬੱਸਾਂ ਦੀ ਗੱਲ ਕਰ ਰਿਹਾ ਸੀ, ਟਰੈਕਟਰਾਂ ਤੋਂ ਬੱਸਾਂ ਦੀ ਜਾਣਕਾਰੀ ਵੀ ਦੇ ਦਿਓ।
ਪੱਚੀ ਗਿਆਰਾਂ ਉਹ ਯੂਨੀਅਨ ਤੋਂ ਚੇਤਾ ਆ ਗਿਆ।
ਜੀ।
ਦੇਖ ਲਓ ਗੱਲਾਂ ਕਿੱਦਾਂ ਜੁੜਦੀਆਂ ਨੇ।
ਹੂੰ।
H M T H M T ਹਾਂਜੀ ਹਾਂਜੀ।
H M T ਪੱਚੀ ਗਿਆਰਾਂ, ਹਾਂ ਬਿਲਕੁਲ ਜੀ। ਤੇ ਉਹ ਕਹਿੰਦੇ ਵੀ ਹੁਣ ਬੱਸਾਂ ਨਹੀਂ ਅਸੀਂ ਲੈ ਕੇ ਜਾਣੀਆਂ, ਕਿਉਂਕਿ ਉਹਨਾਂ ਦੀਆਂ ਵੀ ਮੰਗਾਂ ਨੇ, ਉਹ ਵੀ ਵਿਚਾਰੇ ਲੰਬੇ ਸਮੇਂ ਤੋਂ ਸੰਘਰਸ਼ ਕਰਦੇ ਰਹਿੰਦੇ ਨੇ। ਤੇ ਇੱਕ ਕੋਈ ਰੈਲੀ ਤੇ ਡਰਾਈਵਰ ਤੇ ਗੋਲੀ ਚੱਲਣ ਦਾ ਮਸਲਾ ਵੀ ਸੀਗਾ, ਉਹ ਵੀ ਉਹਨਾਂ ਨੇ ਇਹਦੇ ਵਿੱਚ ਰੱਖਿਆ।
ਦੇਖੋ, ਉਹ ਕਹਿੰਦੇ ਨੇ ਕਿ ਬਈ ਸਾਡੀਆਂ ਤੁਸੀਂ ਮੰਗਾਂ ਨਹੀਂ ਮੰਨਦੇ ਤੇ ਅਸੀਂ ਤੁਹਾਡਾ ਕਹਿਣਾ ਨਹੀਂ ਮੰਨਣਾ, ਅਸੀਂ ਕਾਹਤੋਂ ਐਵੇਂ ਲਾਰੀਆਂ ਲੈ ਕੇ ਉੱਥੇ, ਤੁਸੀਂ ਤੇ ਲਾਰੇ ਲਾਈ ਜਾਂਦੇ ਹੋ, ਅਸੀਂ ਲਾਰੀਆਂ ਲੈ ਕੇ ਤੁਹਾਨੂੰ ਕਾਹਤੋਂ ਢੋਂਦੇ ਫਿਰੀਏ।
ਹੂੰ। ਹੂੰ, ਜੀ। ਜੀ ਜੀ।
ਵੀ ਉਹਨਾਂ ਉਹ ਕਹਿੰਦੇ ਸਾਡੇ ਵੱਲੋਂ ਕੋਰਾ ਜਵਾਬ ਜੀ, ਚਿੱਟਾ ਜਵਾਬ ਆ ਸਾਡਾ, ਸਾਥੋਂ ਨਹੀਂ ਮੱਝਾਂ ਚਾਰ ਹੁੰਦੀਆਂ, ਜਿਵੇਂ ਗਾਣਾ ਸੀਗਾ ਨਾ ਕਿ ਬਾਈ ਸਾਥੋਂ ਨਹੀਂ ਇਹ ਲਾਰੀਆਂ ਲਿਜਾ ਹੁੰਦੀਆਂ, ਤੁਸੀਂ ਜੋ ਕਰਨਾ ਕਰੋ।
ਹੂੰ। ਜੀ ਜੀ।
ਤੇ ਹੁਣ ਦੇਖੋ ਜਿਹੜੇ ਤੇ ਰੈਗੂਲਰ ਮੁਲਾਜ਼ਮ ਨੇ ਉਹਨਾਂ ਨੂੰ ਤੇ ਜਾਣਾ ਪੈਂਦਾ, ਤੇ ਕੰਟਰੈਕਟ ਵਾਲੇ ਨੇ ਨਾ।
ਜੀ।
ਅੱਛਾ, ਗੱਲ ਮੈਨੂੰ ਯਾਦ ਆ ਗਈ ਵੀ ਇੱਕ ਅਖਬਾਰ ਹੈ, ਜ਼ਿੰਮੇਵਾਰ ਅਖਬਾਰ ਹੈ, ਸ਼ਾਇਦ ਹੁਣ ਉਹਨਾਂ ਨੂੰ ਪਤਾ ਨਹੀਂ ਕੀ ਸੁੱਝੀ ਆ, ਉਹਨਾਂ ਦੇ ਰਿਪੋਰਟਰ ਨੇ ਤਰਨਤਾਰਨ ਤੋਂ ਖਬਰ ਲਾਈ ਕਿ ਡਰਾਈਵਰ ਕੰਡਕਟਰ ਨੇ ਸ਼ਾਇਦ ਗੋਲੀ ਚਲਾਤੀ ਹੈ ਜੀ।
ਹੂੰ।
ਤਾਂ ਕਮਾਲ ਦੀ ਗੱਲ ਹੈ।
ਮੈਂ ਤੇ ਡਰਾਈਵਰ ਸੁਣੀ ਸੀ ਜ਼ਰੂਰ, ਆਹ ਨਹੀਂ ਮੈਨੂੰ ਪਤਾ ਜਾਣਕਾਰੀ।
ਹਾਂ, ਵੀ ਬੜਾ ਪੁੱਠਾ ਕੰਮ ਹੈ ਵੀ ਗੋਲੀ ਤਾਂ ਉੱਥੇ ਦੋ ਧੜੇ ਲੜ ਗਏ ਨਾ ਆਪਸ ਵਿੱਚ ਦੀ, ਮੂਸੇ ਪਿੰਡ ਝਗੜਾ ਹੋ ਗਿਆ ਜੀ।
ਹੂੰ ਜੀ। ਜੀ, ਉਹ ਤੇ ਆਪਾਂ ਗੱਲ ਵੀ ਇੱਥੇ ਕੀਤੀ ਸੀਗੀ, ਫਿਰ ਤੁਰਨ ਲੱਗੇ ਕੰਮ ਹੋ ਗਿਆ ਸੀ।
ਹਾਂਜੀ ਹਾਂਜੀ। ਤੋਂ ਬਾਅਦ ਦੇ ਵਿੱਚ ਮੈਨੂੰ ਕਿਸੇ ਨੇ ਕਟਿੰਗ ਭੇਜੀ, ਪਤਾ ਨਹੀਂ ਹੁਣ ਅੱਜ ਕੱਲ ਬਣ ਵੀ ਜਾਂਦੀ ਆ, ਤੇ ਮੈਂ ਤਾਂ ਬੜਾ ਹੈਰਾਨ ਹੋਇਆ ਕਿਆ ਕੀ ਹੈ ਯਾਰ।
ਜੀ।
ਤਾਂ ਖੈਰ ਉਹਨਾਂ ਨੇ ਜਵਾਬ ਦੇ ਦਿੱਤਾ ਕਿ ਦੇਖੋ ਜੀ ਅਸੀਂ ਇਹਨਾਂ ਨੂੰ ਨਹੀਂ ਲਿਜਾਣਾ, ਪਰ ਜਿਹੜੇ ਰੈਗੂਲਰ ਹੈ ਉਹਨਾਂ ਨੂੰ ਤੇ ਲਿਜਾਣਾ ਹੀ ਪੈਣਾ ਹੈ ਨਾ। ਪਰ ਇਹ ਸਾਫ਼ ਹੈ ਕਿ ਇੱਕ ਲਿਜਾਵੇ ਨਾ ਲਿਜਾਵੇ ਦੂਜੇ ਨੂੰ ਲਿਜਾਣਾ ਪਊ।
ਜੀ, ਉਹ ਤਾਂ ਹੂੰ।
ਤੇ ਗੱਲ ਇਹ ਹੈ ਜੇ ਲਿਜਾਊਗਾ ਤੇ ਸਰਕਾਰੀ ਬੱਸਾਂ ਜਿਹੜੀਆਂ ਉਹਨਾਂ ਦੀ ਡਿਊਟੀ ਲੱਗਦੀ ਰਹੂ, ਇਹ ਤੇ ਤੈਅ ਹੀ ਹੈ ਜੀ।
ਆਹੋ, ਸਰਕਾਰੀ ਬੱਸਾਂ ਨੂੰ ਜਾਣਾ ਪੈਣਾ।
ਹਾਂਜੀ, ਉਹਨਾਂ ਨੂੰ ਜਾਣਾ।
ਜੀ ਜੀ ਬਿਲਕੁਲ ਜੀ। ਖੈਰ ਅ, ਸ਼ੁਕਰੀਆ ਦੋਸਤੋ, ਬਹੁਤ ਮਿਹਰਬਾਨੀ ਤੁਹਾਡੀ। ਅ, ਇੱਕ ਦੋਸਤ ਮਿੱਤਰ ਦੱਸ ਰਹੇ ਨੇ ਜੀ, ਆਲ ਇਨ ਵਨ ਜੀ, ਕਹਿੰਦੇ ਐਮ ਆਰ ਆਈ ਦੇ ਵਿੱਚ ਕਹਿੰਦੇ ਮੈਗਨੇਟ ਹੁੰਦਾ ਹੈ ਤੇ ਸੀ ਟੀ ਸਕੈਨ ਦੇ ਵਿੱਚ ਰੇਡੀਏਸ਼ਨਸ ਹੁੰਦੀਆਂ ਨੇ।
ਹੂੰ
ਖੈਰ ਇਹ ਉਹੀ ਹੈ ਜੀ, ਡਾਕਟਰੀ ਚੀਜ਼ਾਂ ਥੋੜ੍ਹੀਆਂ ਜਿਹੀਆਂ ਕਈ ਵਾਰੀ ਆਪਾਂ ਨੂੰ ਨਹੀਂ ਵੀ ਜਾਣਕਾਰੀ।
ਹਾਂਜੀ, ਨਹੀਂ ਮੈਂ ਤੇ ਉਹ ਵੀਡੀਓ ਦੇਖਿਆ ਸੀਗਾ ਜੀ, ਵੀਡੀਓ ਦੇਖਿਆ, ਉਹ ਸ਼ਾਇਦ ਇੰਸਟਾ ਤੇ ਹਾਲੇ ਵੀ ਪਿਆ ਹੋਏਗਾ।
ਜੀ। ਮੈਂ ਵੀ ਦੇਖਿਆ ਸੀ ਮਿੰਟੂ ਜੀ, ਜਿਹਦੇ 'ਚ ਉਹ ਇਹ ਵੀ ਕਹਿ ਰਿਹਾ ਕਿ ਮੈਂ ਫਿੱਟ ਨਹੀਂ ਆ ਰਿਹਾ ਵਿੱਚ, ਟੇਢਾ ਹੋ ਕੇ ਪਿਆ।
ਹਾਂਜੀ, ਜਿਹਦੇ ਚੋਂ ਕਹਿ ਰਿਹਾ। ਹਾਂਜੀ ਹਾਂਜੀ ਹਾਂਜੀ, ਉਹ ਉਹ ਵੀਡੀਓ ਅੱਡ ਹੈ, ਇੱਕ ਲਾਲ ਟੀ-ਸ਼ਰਟ ਦੇ ਵਿੱਚ ਹੈ ਜਿੱਥੇ ਉਹ ਕਹਿ ਰਿਹਾ ਕਿ ਮੇਰਾ ਮੂੰਹ ਦਾ ਟੇਸਟ ਮਰ ਗਿਆ ਸੀ।
ਹਾਂ ਜੀ ਹਾਂ, ਉਹ ਵੱਖਰੀ ਵੀਡੀਓ ਹੈ ਬਿਲਕੁਲ। ਖੈਰ ਚਲੋ, ਬਹੁਤ ਸ਼ੁਕਰੀਆ
ਮੈਂ ਤਾਂ ਟੀ-ਸ਼ਰਟਾਂ ਦੇ ਉੱਤੇ ਮਾਰਕਾ ਵੀ ਦੇਖ ਲੈਂਦਾ ਹੁੰਦਾ ਜਿਹੜੇ ਬੰਦੇ ਤੁਰ ਜਾਂਦੇ ਆ ਨਾ ਯਾਰ, ਵੀ ਯਾਰ ਇੰਨੀ ਗੌਰ ਦੇ ਨਾਲ ਚੀਜ਼ ਫਿਰ ਸੁਣੀ ਕਰੀਦੀ ਹੈ ਜੀ।
ਜੀ। ਬਿਲਕੁਲ ਮਿੰਟੂ ਜੀ।